ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅੱਜ ਸੁਬਾਹ ਗਏ ਸੀਗੇ ਕਾਲਜ ਤੇ ਅੱਜ ਆਪਣਾ ਇੱਕ ਮਿੰਨੀ ਵਲੌਗ ਵੀ ਆਊਗਾ, ਉਹ ਆਊਗਾ ਫੇਸਬੁੱਕ ਤੇ। ਤੇ ਫੇਸਬੁੱਕ ਪੇਜ ਨੂੰ ਜਾ ਕੇ ਜ਼ਰੂਰ ਫੋਲੋ ਕਰ ਲਿਓ। ਫੇਸਬੁੱਕ ਪੇਜ ਦਾ ਨਾਂ ਹੈਗਾ ਟਾਕ ਵਿਦ ਪ੍ਰਦੀਪ। ਤੇ ਬਾਕੀ ਮੈਂ ਸੁਬਾਹ ਗਿਆ ਸੀਗਾ ਕਾਲਜ ਤੇ ਮਗਰੋਂ ਉਦੋਂ ਆਪਾਂ ਪ੍ਰਾਈਮਰ ਮਾਰਿਆ ਸੀ ਨਾ ਗੇਟ ਨੂੰ, ਤੇ ਉਦੋਂ ਮਗਰੋਂ ਰੰਗ ਕਰਤਾ ਤੇ ਦਿਖਾਉਣੇ ਆਗੇ ਫਿਰ, ਆ ਜਾਓ। ਰੰਗ ਆਪਾਂ ਉਦੋਂ ਲਿਆਂਦਾ ਸੀਗਾ ਤੇ ਆਹ ਰੰਗ ਕੀਤਾ, ਕਿਹੜਾ ਵੱਜਦਾ ਇਹ ਗ੍ਰੇ। ਦੋ ਕੋਟ ਮਾਰਤੇ ਆ ਰੰਗ ਦੇ, ਬਣ ਗਿਆ ਘੈਂਟ, ਦੇਖੋ ਫਿਰ ਇਹ। ਤੇ ਇੱਕ ਆ ਹੋਰ ਸੱਚ ਪੱਤੀ ਵੀ ਲਾਤੀ ਆ, ਇੱਕ ਪੱਤਰੀ ਆ, ਇਹ ਆ ਸਾਈਡ ਤੇ ਪਹਿਲਾਂ ਹੈ ਨਹੀਂ ਸੀਗੀ ਗੇਟ ਖੜਨ ਵਾਸਤੇ। ਆ ਇਹ ਵੀ ਅੱਜ ਸੁਬਾਹ ਲਾ ਗਿਆ ਸੀਗਾ ਉਹ ਵੈਲਡਰ ਜਿਹਤੋਂ ਆਪਾਂ ਗੇਟ ਬਣਵਾਇਆ। ਬਾਕੀ ਕੱਲ੍ਹ ਨੂੰ ਇਹ 'ਤੇ ਫਾਈਬਰ ਵੀ ਲਾਵਾਂਗੇ, ਫਾਈਬਰ ਵੀ ਲਿਆਂਦੀ ਆ, ਉਹ ਵੀ ਹੁਣੀ ਅਸੀਂ ਲੈ ਕੇ ਆਏ ਆ, ਬਸ ਆ ਕੇ ਖੜ੍ਹੇ ਆਂਗੇ। ਸ਼ਾਮ ਦਾ ਟਾਈਮ ਆ, 5 ਵੱਜ ਚੁੱਕੇ ਆਗੇ। ਫਾਈਬਰ ਲਿਆਂਦੀ ਆਪਾਂ ਡਿਜ਼ਾਈਨ ਵਾਲੀ। ਇੱਥੇ ਹਨੇਰਾ, ਇੱਥੇ ਦਿਸਣੀ ਨਹੀਂ, ਦਿਖਾ ਦਿੰਦੇ ਫਿਰ ਵੀ। ਆਹ ਡਿਜ਼ਾਈਨ ਵਾਲੀ ਲਿਆਂਦੀ ਆ ਫਾਈਬਰ। ਆਹ ਨਾਟ ਆ ਪੇਚ ਜਿਹੜੇ ਨਾਲ ਫਾਈਬਰ ਲੱਗੂਗੀ। ਇਹ ਪਈ ਹੈਗੀ ਆਪਾਂ ਨੂੰ 43 ਰੁਪਏ ਸਕੁਏਅਰ ਫੁੱਟ ਫਾਈਬਰ। ਕਿੰਨੀ ਆ ਇਹ? ਮੇਰੇ 6 ਫੁੱਟ ਚੌੜਾਈ 'ਚ, ਲੰਬਾਈ 'ਚ ਨਹੀਂ ਪਤਾ ਕਿੰਨੀ ਹੈਗੀ। 2-3 ਦਿਨਾਂ ਤੱਕ ਮਿਸਤਰੀ ਆ ਜਾਣਗੇ ਪਲਾਸਟਰ ਕਰਨ ਵਾਲੇ, ਫਿਰ ਖਿੱਚਣਗੇ ਕੰਮ, ਕਿਉਂਕਿ ਆਪਾਂ ਵੀ ਛੇਤੀ ਛੇਤੀ ਕੰਮ ਨਿਬੇੜਨਾ। ਉਦੋਂ ਮਗਰੋਂ ਆ ਜਾਣੀ ਆ ਗਰਮੀ, ਮਈ 'ਚ ਗਰਮੀ ਸ਼ੁਰੂ ਹੋ ਅਪ੍ਰੈਲ 'ਚ ਹੀ ਸ਼ੁਰੂ ਹੋ ਜਾਂਦੀ ਹੈ ਗਰਮੀ, ਪੱਖੇ ਜਿਹੇ ਚੱਲਣ ਲੱਗ ਜਾਂਦੇ ਹੈਗੇ। ਤੇ ਉਦੋਂ ਪਹਿਲਾਂ ਪਹਿਲਾਂ ਘਰ ਤਿਆਰ ਕਰਨਾ, ਕਿਉਂਕਿ ਪਿੱਛੇ ਆਪਾਂ ਸਮਾਨ ਤਾਂ ਰੱਖੀ ਬੈਠੇ ਆਂਗੇ, ਪਰ ਪਿੱਛੇ ਫਿਰ ਵੀ ਗਰਮੀ 'ਚ ਹੋ ਜੂਗਾ ਔਖਾ। ਤੇ ਉਦੋਂ ਪਹਿਲਾਂ ਪਹਿਲਾਂ ਪੱਥਰ ਪੁੱਥਰ ਲਾ ਕੇ ਤਿਆਰ ਕਰਨਾ ਪੈਣਾ ਗਾ। ਤੇ ਫਾਈਬਰ ਕੱਲ੍ਹ ਨੂੰ ਲਾ ਜੂਗਾ।
ਫਾਈਬਰ ਕੱਲ੍ਹ ਨੂੰ ਲਾ ਜੂਗਾ ਬੰਦਾ ਉਹ। ਤੇ ਬਾਕੀ ਬੱਦਲਵਾਈ ਵੀ ਹੋਈ ਪਈ ਹੈ। ਕਹਿੰਦੇ 20 ਤਰੀਕ ਨੂੰ ਮੀਂਹ ਆਉਣਾ। ਅੱਜ 19 ਤਰੀਕ ਆ ਤੇ ਕੱਲ੍ਹ ਨੂੰ 20 ਤਰੀਕ ਆ ਗਈ। ਬੱਦਲਵਾਈ ਪੂਰੀ ਹੋਈ ਪਈ ਹੈ। ਜੇ ਮੀਂਹ ਪੈ ਗਿਆ, ਠੰਡ ਫੇਰ ਹੋ ਜੂਗੀ। ਮੀਂਹ ਪੈਣਾ ਚਾਹੀਦਾ ਬਾਬਾ ਕਿ ਨਹੀਂ? ਹੁਣ ਚੰਗਾ ਕਿ ਮਾੜਾ ਹੁਣ ਮੀਂਹ?
ਮੀਂਹ ਹੁਣ ਮਾੜਾ, ਕਣਕਾਂ ਨੂੰ ਮਾੜਾ ਹੈ।
ਮਾੜਾ ਕਣਕਾਂ ਨੂੰ?
ਹਾਂ, ਨਿਸਰੀਆਂ ਕਣਕਾਂ ਪਈਆਂ।
ਹਾਂ।
ਇਹ 'ਚ ਹਵਾ ਹਵਾ ਡਿੱਗ ਪੈਣਗੀਆਂ। ਕਣਕਾਂ ਨੂੰ ਮਾੜਾ, ਜੇ ਪਹਿਲਾਂ ਪੈ ਜਾਂਦਾ ਮਾਘ 'ਚ ਫੇਰ ਚੰਗਾ ਸੀਗਾ।
ਅੱਛਾ।
ਵਧੀਆ ਸੀ।
ਹੁਣ ਮੀਂਹ ਮਾੜਾ ਬਾਬਾ ਦਾ, ਕਿਉਂਕਿ ਕਣਕਾਂ ਕੁਣਕਾਂ ਨਿਸਰੀਆਂ ਪਈਆਂ ਨਾ ਹੁਣ।
ਕਣਕਾਂ ਭਾਦੋਂ ਦੀਆਂ ਨਿਸਰੀਆਂ, ਉਹ ਡਿੱਗ ਪਈਆਂ, ਅੱਧ ਰਹਿ ਜਾਂਦਾ ਝਾੜ ਦਾ।
ਡਿੱਗੀ ਕਣਕ 'ਚ ਕੁਛ ਰਹਿੰਦਾ ਹੀ ਨਹੀਂ।
ਤਾਂ ਹੀ ਡਿੱਗ ਪੈਣਗੀਆਂ। ਜੇ ਸੁੱਖ ਦਾ ਪਾ ਦੇ ਹਵਾ ਨਾ ਹੋਵੇ ਭਾਈ, ਫਿਰ ਚਲੋ ਉਹਦੀ ਮਰਜ਼ੀ ਹੈ, ਫਿਰ ਚਲੋ ਲੋਟ ਹੀ ਹੈ। ਇਹ ਝੱਖੜ ਝੁੱਲਾ।
ਹੁਣ ਹਵਾ ਹਵਾ ਬੰਦ ਹੋਈ ਪਈ ਆ, ਲੱਗਦਾ ਹੋਊਗਾ।
ਸੁੱਖ ਦਾ ਪਾ ਦੇ ਫਿਰ ਭੈੜਾ। ਤੇ ਸੁੱਖ ਦਾ ਚੰਗਾ ਹੈ।
ਅੱਛਾ। ਬਾਕੀ ਇਧਰ ਪਾਣੀ ਵੀ ਆਪਾਂ ਜਮ੍ਹਾਂ ਕਰੀ ਜਾਂਦੇ ਆ। ਟੂਟੀਆਂ ਆਉਣ ਲੱਗ ਗਈਆਂ ਹੁਣ ਡੇਲੀ। ਤੇ ਪਾਣੀ ਦੀ ਜਿੰਨੀ ਕੁ ਖਪਤ ਹੁੰਦੀ ਆ, ਆਹ ਦੋ ਟੈਂਕੀਆਂ ਭਰ ਕੇ ਆਪਾਂ ਤੇ ਬਾਕੀ ਆਪਾਂ ਛੱਡ ਦਿੰਦੇ ਹੁੰਦੇ ਆਂਗੇ ਟੋਏ 'ਚ। ਟੋਆ ਭਰ ਜਾਂਦਾ, ਹੁਣ ਤਾਂ ਅੱਧਾ ਕੁ ਤਾਂ ਹੋ ਹੀ ਗਿਆ। ਜਿੰਨੇ ਦਿਨਾਂ ਤੱਕ ਮਿਸਤਰੀਆਂ ਨੇ ਆਉਣਾ, ਓਨੇ ਦਿਨਾਂ ਨੂੰ ਟੋਆ ਭਰ ਜਾਣਾ ਗਾ। ਤੇ ਕੱਲ੍ਹ ਆਪਾਂ ਬਾਬੇ ਨਾਲ ਗੱਲਾਂ ਬਾਤਾਂ ਕੀਤੀਆਂ ਸੀਗੀਆਂ, ਪੁਰਾਣੀਆਂ ਯਾਦਾਂ ਦੀਆਂ ਪੁਰਾਣੀਆਂ ਗੱਲਾਂ ਦੱਸੀਆਂ ਸੀ ਬਾਬੇ ਨੇ। ਤੇ ਜੇ ਕੱਲ੍ਹ ਵਾਲੀ ਵੀਡੀਓ ਜਿਹਨੇ ਨਹੀਂ ਦੇਖੀ, ਉਹ ਵੀਡੀਓ ਜਾ ਕੇ ਜ਼ਰੂਰ ਦੇਖ ਲਿਓ। ਤੇ ਜੇ ਵੀਡੀਓ ਵਧੀਆ ਲੱਗੀ ਕੱਲ੍ਹ ਵਾਲੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਫਿਰ ਆਪਾਂ ਹੋਰ ਵੀਡੀਓ ਪਾਵਾਂਗੇ ਬਾਬੇ ਨਾਲ ਤੇ ਹੋਰ ਗੱਲਾਂ ਬਾਤਾਂ ਪੁੱਛਾਂਗੇ। ਪਲਾਸਟਰ ਹੋਏ ਤੋਂ ਪੂਰਾ ਐਨ ਲੱਗੂਗਾ ਵਧੀਆ। ਸਰ੍ਹੋਂ ਇੱਧਰ ਫੁੱਲਾਂ ਤੇ ਐਨ ਜਮਾਂ। ਖੇਤਾਂ 'ਚ ਪੂਰੀ ਹਰੇਵਾਈ ਆ ਗਈ ਹੁਣ। ਆਹ ਬਰੇਤੀ ਦੀ ਟਰਾਲੀ ਆਪਣੀ ਪਈ ਆ ਇੱਥੇ ਤੇ ਪਿੱਛੇ ਬਜਰੀ ਦੀ ਟਰਾਲੀ ਪਈ ਆ। ਪਰਸੋਂ ਤੋਂ ਤੁਹਾਨੂੰ ਵਿਆਹ ਦੀਆਂ ਵੀਡੀਓ ਦਿਖਾਵਾਂਗੇ 4 ਦਿਨ ਫਿਰ, 21 ਤਰੀਕ ਤੋਂ ਲੈ ਕੇ 24 ਤਰੀਕ ਤੱਕ। ਪੰਜਾਬ ਵੀ ਪਿੰਡਾਂ 'ਚ ਵਿਆਹ ਕਿਵੇਂ ਹੁੰਦਾ, ਕੜਾਹੀ ਤੋਂ ਲੈ ਕੇ ਬਰਾਤ ਤੱਕ। ਤੇ ਵੀਡੀਓ ਜ਼ਰੂਰ ਦੇਖਿਆ ਕਰਿਓ। ਬਾਕੀ ਆਪਾਂ ਦੱਸ ਹੀ ਦੇਵਾਂਗੇ, ਤੁਹਾਨੂੰ ਪਤਾ ਲੱਗ ਹੀ ਜਾਣਾ। ਡੇਲੀ ਸ਼ਾਮ ਨੂੰ ਆਪਣੀ ਜਿਹੜੀ ਵੀਡੀਓ ਪਾਉਣ ਦਾ ਟਾਈਮ ਆ, ਉਹ ਹੈਗਾ ਗਾ 6 ਵਜੇ ਤੋਂ ਲੈ ਕੇ 8 ਵਜੇ ਤੱਕ ਕਦੋਂ ਮਰਜ਼ੀ ਵੀਡੀਓ ਆ ਸਕਦੀ ਹੈ। ਬਾਕੀ ਆਹ ਤਾਂ ਖਤਮ ਹੋ ਗਿਆ ਆਪਣਾ ਸੋਰਾ ਇਮਲੀ ਨਾਲ। ਇਮਲੀ ਬਈ ਲਾਹੇਵੰਦ ਆ, ਇਮਲੀ ਨਾਲ ਫਰਕ ਤਾਂ ਪੈਂਦਾ। ਆਹ ਇਮਲੀ ਇੰਨੀ ਕੁ ਆਪਣੇ ਤੋਂ ਹੋਣੀ ਕੀਤੀ ਗਈ, ਛਿੜਕੀ ਨਹੀਂ ਗਈ, ਟਾਈਮ ਜਿਹਾ ਨਹੀਂ ਲੱਗਿਆ ਤੇ ਇਹ ਹੋ ਗਈ ਖਰਾਬ। ਇਹਨੂੰ ਡੋਲਾਂਗੇ ਹੁਣ, ਇਹ 'ਚੋਂ ਮੁਸਕ ਮਾਰੀ ਜਾਂਦਾ। ਇਹਨੂੰ ਖਪਤ ਕਰ ਦਿਆਂਗੇ, ਕਲਿਆਣ ਕਰ ਦਿਆਂਗੇ ਇਹਦਾ ਕਲਿਆਣ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੰਨੀ ਸੀ, ਛੋਟੀ ਸੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਲਿਓ Subscribe, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।